ਨੈਣੇਵਾਲ ਜੀ, ਜਿਵੇਂ ਕਿ ਐਮਐਸਪੀ ਨੂੰ ਲੈ ਕੇ ਅਚਾਨਕ ਹੀ ਸਰਕਾਰ ਦਾ ਇਹ ਫੈਸਲਾ ਆਇਆ, ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਅਗਰ ਕੋਈ ਫਸਲ ਲਗਾਈ ਜਾਂਦੀ ਹੈ ਤਾਂ ਜਾਂ ਕਣਕ ਹੈ ਜਾਂ ਝੋਨਾ ਹੈ।
ਖੇਤੀ ਇੱਕ ਲਾਹੇਵੰਦ ਸੌਦਾ ਨਹੀਂ ਹੈ। ਮੈਂ ਖੁਦ ਕਿਸਾਨ ਹਾਂ। ਡੀਜ਼ਲ ਕਿੰਨਾ ਮਹਿੰਗਾ ਹੋ ਗਿਆ, ਟਰੈਕਟਰ ਦੇ ਪਾਰਟਸ ਮਹਿੰਗੇ ਹੋ ਗਏ, ਜ਼ਮੀਨ ਦੀ ਜਿਹਦੀ ਲੇਬਰ ਹੈ ਉਹਦੇ ਵੀ ਭਾਅ ਉੱਪਰ ਆਏ ਹੈ।
ਹੂੰ ਜੀ ਜੀ
ਝੋਨਾ ਅਸੀਂ ਖਾਂਦੇ ਨਹੀਂ, ਅਸੀਂ ਦੇਸ਼ ਲਈ ਪੈਦਾ ਹੀ ਕਰਦੇ ਹਾਂ, ਪਰ ਅਸੀਂ ਸਾਨੂੰ ਦਾਲਾਂ ਵਗੈਰਾ ਜਾਂ ਸਬਜ਼ੀਆਂ ਵਗੈਰਾ ਥੋੜ੍ਹਾ ਬਦਲਾਅ ਲਿਆਉਣਾ ਚਾਹੀਦਾ, ਜਿਹਦੇ ਨਾਲ ਸਾਡੇ ਥੋੜ੍ਹੀ ਪਾਣੀ ਦੀ ਵੀ ਬਚਤ ਹੋ ਸਕੇ।
ਹੂੰ ਜੀ ਜੀ
ਮਨੁੱਖ ਦੀ ਅਸੀਂ ਬਿਹਤਰੀ ਲਈ ਕੀ ਕਰ ਸਕਦੇ ਹਾਂ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਕੀ ਛੱਡ ਕੇ ਚੱਲੇ ਹਾਂ, ਸਾਨੂੰ ਥੋੜ੍ਹਾ ਉਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ।
ਜੀ ਕੀ ਪੰਜਾਬ ਦੀ ਖੇਤੀ ਨੀਤੀ ਅਗਰ ਬਣਦੀ ਹੈ, ਉਹ ਕਿੰਨੀ ਕੁ ਪ੍ਰਭਾਵੀ ਹੋਣੀ ਚਾਹੀਦੀ ਹੈ?
ਸਾਡੇ ਐਮ ਐਸ ਪੀ ਸਿਰਫ ਕਣਕ ਅਤੇ ਝੋਨੇ 'ਤੇ ਮਿਲਦੀ ਹੈ, ਉਹ ਵੀ ਸੈਂਟਰ ਸਰਕਾਰ ਵੱਲੋਂ।
ਹੂੰ Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਔਰ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਸੱਤਾ ਦੰਗਲ ਦੇ ਵਿੱਚ। ਸਰਕਾਰ ਵੱਲੋਂ ਲਿਆ ਗਿਆ ਹਰ ਫੈਸਲਾ ਸੱਤਾ ਨੂੰ ਪ੍ਰਭਾਵਿਤ ਕਰਦਾ ਹੈ। ਸੱਤਾ ਆਮ ਲੋਕਾਂ ਦੇ ਨਾਲ ਹੁੰਦੀ ਹੈ ਔਰ ਬੀਤੇ ਕਈ ਸਾਲਾਂ ਤੋਂ ਕਿਸਾਨਾਂ ਦਾ ਇੱਕ ਸੰਘਰਸ਼ ਚੱਲ ਰਿਹਾ ਸੀ ਐਮਐਸਪੀ ਨੂੰ ਲੈ ਕੇ, ਤਾਂ ਕਿਸਾਨ ਵੀ ਹੈਰਾਨ ਹੁੰਦੇ ਨੇ ਔਰ ਲੋਕ ਵੀ ਹੈਰਾਨ ਹੁੰਦੇ ਨੇ ਜਦੋਂ ਅਚਾਨਕ ਐਮਐਸਪੀ ਤੇ ਫੈਸਲਾ ਆਉਂਦਾ ਹੈ। ਖੈਰ, ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਭਾਜਪਾ ਦੇ ਪੰਜਾਬ ਕਿਸਾਨ ਮੋਰਚਾ ਤੋਂ ਪ੍ਰਧਾਨ Darshan Singh Nainewal ਪਹੁੰਚੇ ਨੇ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ
ਬਹੁਤ ਧੰਨਵਾਦ ਜੀ। ਮੈਂ ਵੀ Public Guardian ਨਿਊਜ਼ਪੇਪਰ ਦਾ ਪ੍ਰਦੀਪ ਜੀ ਤੁਹਾਡਾ ਧੰਨਵਾਦ ਕਰਦਾ। ਤੁਸੀਂ ਕਿਸਾਨਾਂ ਦੇ ਮੁੱਦਿਆਂ ਬਾਰੇ ਅਕਸਰ ਮੇਰੇ ਨਾਲ ਵੀ ਲੋਕਾਂ ਨਾਲ ਗੱਲਬਾਤ ਕਰਦੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ।
ਜੀ। ਨੈਣੇਵਾਲ ਜੀ, ਜਿਵੇਂ ਕਿ ਐਮਐਸਪੀ ਨੂੰ ਲੈ ਕੇ ਅਚਾਨਕ ਹੀ ਸਰਕਾਰ ਦਾ ਇਹ ਫੈਸਲਾ ਆਇਆ ਕਿ ਐਮਐਸਪੀ ਵਧਾ ਦਿੱਤੀ ਗਈ ਹੈ। ਪੰਜਾਬ ਜੋ ਹੈ, ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਅਗਰ ਕੋਈ ਫਸਲ ਲਗਾਈ ਜਾਂਦੀ ਹੈ ਤਾਂ ਜਾਂ ਕਣਕ ਹੈ ਜਾਂ ਝੋਨਾ ਹੈ, ਤੇ ਸਾਉਣੀ ਦੀਆਂ ਫਸਲਾਂ ਦੇ ਵਿੱਚ ਝੋਨੇ ਤੇ ਐਮਐਸਪੀ ਵਧਾਈ ਗਈ ਹੈ। ਇਸ ਫੈਸਲੇ ਨੂੰ ਕਿਸ ਪ੍ਰਕਾਰ ਵੇਖਦੇ ਹੋ?
ਪ੍ਰਦੀਪ ਜੀ, ਇਹ ਕੋਈ ਅਚਾਨਕ ਨਹੀਂ ਹੈ, ਹਰ ਸਾਲ ਹੁੰਦਾ।
ਜੀ।
ਜਦੋਂ ਵੀ ਕੋਈ ਫਸਲ ਹੁੰਦੀ ਹੈ ਬੀਜਣੀ, ਉਸ ਤੋਂ ਉਹਦੇ ਲੱਗਣ ਤੋਂ ਲਾਗਤ ਲੱਗਣ ਤੋਂ ਪਹਿਲਾਂ ਹੀ ਇਹ ਐਮ ਐਸ ਪੀ ਦਾ ਰਿਵਿਊ ਕਮੇਟੀ ਬਹਿੰਦੀ ਹੈ ਹਰ ਸਾਲ।
ਹੂੰ
ਇਹ ਪਹਿਲਾਂ ਸਾਉਣੀ ਵੇਲੇ, ਹਾੜੀ ਵੇਲੇ ਇਹਦਾ 'ਚ ਵਾਧਾ ਹੁੰਦਾ ਹੈ।
ਜੀ।
ਤੁਸੀਂ ਪਿਛਲੀ ਜਦੋਂ ਅਸੀਂ ਦੋ ਹਜ਼ਾਰ ਤੇਰ੍ਹਾਂ ਚੌਦਾਂ ਦੀ ਸਰਕਾਰ, ਕਾਂਗਰਸ ਦੀ ਸਰਕਾਰ ਸੀ, ਤਾਂ ਉਸ ਟਾਈਮ ਝੋਨੇ 'ਤੇ ਲਾ ਲਈਏ, ਉਸ ਟਾਈਮ ਤੇਰ੍ਹਾਂ ਸੌ ਦਸ ਰੁਪਏ ਝੋਨੇ ਦਾ ਭਾਅ ਸੀ।
ਜੀ ਜੀ।
ਅੱਜ ਉਹ ਭਾਅ ਵੱਧ ਕੇ ਦਸ ਸਾਲਾਂ ਦੇ ਵਿੱਚ ਹੁਣ ਜੋ ਐਮ ਐਸ ਪੀ ਵਧਾਈ ਇੱਕ ਸੌ ਸਤਾਰਾਂ ਰੁਪਏ ਤੇ ਤੇਈ ਸੌ ਰੁਪਏ ਹੋ ਗਿਆ।
ਜੀ ਹੂੰ
ਜੇ ਤੁਸੀਂ ਸੋਚੋਗੇ ਵੀ ਤੇਰਾਂ ਸੌ ਨੂੰ ਡਬਲ ਕਰੀਏ ਤਾਂ ਲਗਭਗ ਡਬਲ ਹੋ ਗਿਆ ਜੋ ਸਾਡੀ ਸਰਕਾਰ ਨੇ ਕਿਹਾ ਸੀ।
ਜੀ
ਪਰ ਖੇਤੀ ਇੱਕ ਲਾਹੇਵੰਦ ਸੌਦਾ ਨਹੀਂ ਹੈ। ਮੈਂ ਖੁਦ ਕਿਸਾਨ ਹਾਂ, ਲਾਹੇਵੰਦ ਸੌਦਾ ਨਹੀਂ ਕਿਉਂਕਿ ਇਹਦੇ ਖਰਚੇ ਬਹੁਤ ਵੱਧ ਗਏ,
ਸਮੇਂ ਦੇ ਨਾਲ ਖਰਚੇ ਵੀ ਵਧੇ ਨੇ।
ਖਰਚੇ ਵੀ ਵੱਧ ਗਏ।
ਜੀ।
ਦੇਖੋ, ਡੀਜ਼ਲ ਕਿੰਨਾ ਮਹਿੰਗਾ ਹੋ ਗਿਆ, ਟਰੈਕਟਰ ਦੇ ਪਾਰਟਸ ਮਹਿੰਗੇ ਹੋ ਗਏ, ਜ਼ਮੀਨ ਦੀ ਜਿਹੜੀ ਲੇਬਰ ਹੈ ਉਹਦੇ ਵੀ ਭਾਅ ਉੱਪਰ ਆਏ ਹੈ, ਔਰ ਲੇਬਰ ਵੀ ਜੋ ਸਾਡੀ ਕਿਰਤੀ ਭਾਈਚਾਰਾ ਕੰਮ ਕਰਦਾ ਹੈ ਉਹਨਾਂ ਦਾ ਵੀ ਪੇਟ ਭਰਨਾ ਚਾਹੀਦਾ।
ਹੂੰ ਜੀ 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 ਹੂੰ
ਇਸ ਕਰਕੇ ਵਧਾਏ ਹੈ। ਜੋ ਪਿਛਲੀਆਂ ਸਰਕਾਰਾਂ ਸੀ ਉਹ ਪੰਜ ਜਾਂ ਦਸ ਰੁਪਏ ਐਮ ਐਸ ਪੀ ਵਧਾਉਂਦੇ ਸੀ ਪਰ ਮੋਦੀ ਜੀ ਨੇ ਦਸ ਸਾਲਾਂ ਦੇ ਵਿੱਚ ਕਦੇ ਸੌ, ਕਦੇ ਡੇਢ ਸੌ, ਇੱਕ ਵਾਰ ਤਾਂ ਦੋ ਸੌ ਰੁਪਏ ਵਧਾਇਆ ਸੀ।
ਜੀ। ਜੀ।
ਦੋ ਹਜ਼ਾਰ ਅਠਾਰਾਂ ਉੱਨੀ ਦੀ ਗੱਲ ਹੈ।
ਹੂੰ
ਭਾਅ ਵਧ ਰਹੇ ਹੈ, ਪਰ ਸਾਨੂੰ ਨਾਲ ਇਸ ਫਸਲ ਦੇ ਵਿੱਚ ਜੋ ਨੁਕਸਾਨ ਹੈ, ਜਿਵੇਂ ਪਾਣੀ ਦਾ ਹੈ, ਪੰਜਾਬ ਜਿਹੜੀ ਧਰਤੀ ਹੈ ਪੰਜਾਬ ਦੀ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ।
ਜੀ।
ਬੜੇ ਲੋਕ ਵੀ ਬੜੇ ਅੱਛੇ ਲੋਕ ਇਸ ਧਰਤੀ 'ਤੇ, ਜੋ ਵੀ ਸਾਡੇ ਗੁਰੂ ਨੇ ਸਾਨੂੰ ਸੰਦੇਸ਼ ਦਿੱਤਾ, ਬਾਬੇ ਨਾਨਕ ਨੇ, ਕਿ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਉਹਦੇ ਸਿਧਾਂਤ 'ਤੇ ਸਾਡਾ ਖੇਤੀ ਦਾ ਜਿਹੜਾ ਫਾਰਮੂਲਾ ਚੱਲਦਾ ਹੈ।
ਜੀ। ਜੀ। ਜੀ।
ਅਸੀਂ ਉਸ ਸਿਧਾਂਤ ਨੂੰ, ਸਿੱਖੀ ਸਿਧਾਂਤ ਨੂੰ, ਬਾਬੇ ਨਾਨਕ ਦੇ ਸਿਧਾਂਤ ਨੂੰ ਲੈ ਕੇ ਚੱਲਦੇ ਹਾਂ।
ਜੀ।
ਸਾਡੇ ਲੋਕ ਬਹੁਤ ਲੋਕਾਂ ਨੂੰ ਬੜੀ ਸੇਵਾ ਕਰਦੇ ਆ, ਮਿਹਨਤਕਸ਼ ਲੋਕ ਹੈ, ਪਰ ਸਮੇਂ ਦੇ ਹਿਸਾਬ ਨਾਲ ਜੋ ਹਾਲਾਤ ਬਦਲ ਰਹੇ ਹੈ, ਸਾਨੂੰ ਥੋੜ੍ਹੀ ਡਿਵਰਸੀਫਿਕੇਸ਼ਨ ਵੀ ਲੋੜ ਹੈ, ਕਿਉਂਕਿ ਝੋਨਾ ਅਸੀਂ ਖਾਂਦੇ ਨਹੀਂ, ਅਸੀਂ ਦੇਸ਼ ਲਈ ਪੈਦਾ ਹੀ ਕਰਦੇ ਹਾਂ, ਪਰ ਅਸੀਂ ਸਾਨੂੰ ਦਾਲਾਂ ਵਗੈਰਾ ਜਾਂ ਸਬਜ਼ੀਆਂ ਵਗੈਰਾ ਵੱਲ ਥੋੜ੍ਹਾ ਬਦਲਾਅ ਲਿਆਉਣਾ ਚਾਹੀਦਾ, ਜਿਹਦੇ ਨਾਲ ਸਾਡੇ ਥੋੜ੍ਹੀ ਪਾਣੀ ਦੀ ਵੀ ਬਚਤ ਹੋ ਸਕੇ।
ਮਿਹਨਤਕਸ਼ ਲੋਕ ਨੇ। ਹੂੰ ਹੂੰ ਜੀ। ਜੀ।
ਸਾਡੇ ਮੌਸਮ ਦੇ ਵਿੱਚ ਜੋ ਬਦਲਾਅ ਆ ਰਿਹਾ ਨਾ, ਜਿਸ ਤਰ੍ਹਾਂ ਤਪਸ਼ ਪੈ ਰਹੀ ਹੈ, ਇਹ ਚੀਜ਼ਾਂ ਵੱਲ ਵੀ ਸਾਨੂੰ ਧਿਆਨ ਦੇ ਕੇ ਸਾਨੂੰ ਇਹੋ ਜਿਹੀਆਂ ਫਸਲਾਂ, ਇਹੋ ਜਿਹੇ ਰੁੱਖ ਦਰੱਖਤ ਲਾਉਣੇ ਚਾਹੀਦੇ ਆ, ਜਿਹਦੇ ਨਾਲ ਸਾਡਾ ਮੌਸਮ ਵੀ ਠੀਕ ਰਹੇ।
ਹੂੰ ਜੀ। ਜੀ।
ਇਕੱਲਾ ਅਸੀਂ ਪੈਸੇ ਬਾਰੇ ਨਾ ਸੋਚੀਏ ਵੀ ਅਸੀਂ ਪੈਸਾ ਵਧਾ ਲਿਆ, ਥੋੜ੍ਹਾ ਜਿਹਾ ਸਾਨੂੰ ਮਨੁੱਖੀ ਜਿਹੜਾ ਸੁਭਾਅ ਹੈ, ਮਨੁੱਖ ਦੀ ਅਸੀਂ ਬਿਹਤਰੀ ਲਈ ਕੀ ਕਰ ਸਕਦੇ ਹਾਂ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਕੀ ਛੱਡ ਕੇ ਚੱਲੇ ਹਾਂ, ਸਾਨੂੰ ਥੋੜ੍ਹਾ ਉਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ।
ਹੂੰ ਜੀ। ਹੂੰ ਅੱਛਾ ਨੈਣੇਵਾਲ ਜੀ, ਆਖਰੀ ਸਵਾਲ ਮੇਰਾ ਕਿ ਖੇਤੀ ਨੀਤੀ ਬਹੁਤ ਮੈਟਰ ਕਰਦੀ ਹੈ, ਕਿ ਪੰਜਾਬ ਦੀ ਖੇਤੀ ਨੀਤੀ ਅਗਰ ਬਣਦੀ ਹੈ ਉਹ ਕਿੰਨੀ ਕੁ ਪ੍ਰਭਾਵੀ ਹੋਣੀ ਚਾਹੀਦੀ ਹੈ, ਕਿ ਕੇਂਦਰ ਦੀ ਜੋ ਖੇਤੀ ਨੀਤੀ ਹੈ ਉਹ ਉਸ 'ਤੇ ਭਾਰੀ ਪਏਗੀ ਜਾਂ ਫਿਰ ਜੋ ਪੰਜਾਬ ਦੀ ਖੇਤੀ ਨੀਤੀ ਹੈ ਸਰਕਾਰ ਉਸ ਨੂੰ ਪੰਜਾਬ ਦੇ ਕਿਸਾਨਾਂ ਲਈ ਲਾਹੇਵੰਦ ਬਣਾ ਸਕਦੀ ਹੈ?
ਦੇਖੋ, ਖੇਤੀਬਾੜੀ ਇੱਕ ਜਿਹੜੀ ਖੇਤੀਬਾੜੀ ਸੈਕਟਰ ਹੈ,
ਜੀ
ਇਹ ਸਟੇਟ ਸਬਜੈਕਟ ਹੈ।
ਜੀ
ਸਭ ਤੋਂ ਪਹਿਲਾਂ ਸਾਡੀ ਸਟੇਟ ਨੂੰ ਵੀ ਇਹਨੂੰ ਦੇਖਣਾ ਚਾਹੀਦਾ। ਸਾਨੂੰ ਨਿਰਭਰ ਕੇਂਦਰ ਕੇਂਦਰ ਤੇ ਨਹੀਂ ਕਰਨਾ ਚਾਹੀਦਾ। ਕੇਂਦਰ ਤੇ ਕੇਂਦਰ ਤੋਂ ਸਾਨੂੰ ਮਦਦ ਲੈਣੀ ਚਾਹੀਦੀ ਹੈ, ਕਿਉਂਕਿ ਅਸੀਂ ਸਾਡੀ ਸੈਂਟਰ ਸਰਕਾਰ ਹੈ ਜੋ ਇੰਡੀਆ ਦੀ, ਸਾਨੂੰ ਮਦਦ ਲੈਣੀ ਚਾਹੀਦੀ ਹੈ, ਪਰ ਸਾਡੀ ਪੰਜਾਬ ਸਰਕਾਰ ਨੂੰ ਖੁਦ ਵੀ ਪੈਰਾਂ ਥੱਲੇ ਖੜਨਾ ਚਾਹੀਦਾ, ਬਿਹਤਰ ਕੋਸ਼ਿਸ਼ ਕਰ ਸਕਦੇ।
ਹੂੰ ਜੀ, ਯਾਨੀ ਉਹ ਬਿਹਤਰ ਕੋਸ਼ਿਸ਼ ਕਰ ਸਕਦੇ ਆ।
ਹੁਣ ਦੇਖੋ, ਸਾਡੇ ਨਾਲ ਹੀ ਹਰਿਆਣਾ ਸੂਬਾ ਹੈ, ਉੱਥੇ ਕਾਫੀ ਫਸਲਾਂ 'ਤੇ ਐਮ ਐਸ ਪੀ ਮਿਲਦੀ ਹੈ, ਚੌਦਾਂ ਪੰਦਰਾਂ ਫਸਲਾਂ 'ਤੇ।
ਜੀ ਜੀ ਜੀ।
ਸਾਡੇ ਐਮ ਐਸ ਪੀ ਸਿਰਫ ਕਣਕ ਤੇ ਝੋਨੇ 'ਤੇ ਮਿਲਦੀ ਹੈ, ਉਹ ਵੀ ਸੈਂਟਰ ਸਰਕਾਰ ਵੱਲੋਂ।
ਹੂੰ
ਪੰਜਾਬ ਸਰਕਾਰ ਨੇ ਕਿਹੜੀ ਫਸਲ 'ਤੇ ਐਮ ਐਸ ਪੀ ਦਿੱਤੀ ਹੈ?
ਹੂੰ
ਪੰਜਾਬ ਸਰਕਾਰ ਨੂੰ ਵਧੀਆ ਖੇਤੀ ਨੀਤੀ ਬਣਾ ਕੇ ਕੁਛ ਫਸਲਾਂ 'ਤੇ ਸੈਂਟਰ ਨਾਲ ਰਲ ਕੇ ਡਿਸਕਸ ਕਰਕੇ ਕੁਛ ਸੈਂਟਰ ਫੰਡ ਕਰੇ, ਕੁਛ ਪੰਜਾਬ ਗੌਰਮੈਂਟ ਫੰਡ ਅਰੇਂਜ ਕਰੇ, ਤਾਂਹੀਓ ਖੇਤੀ ਸੈਕਟਰ ਉੱਚਾ ਚੁੱਕਿਆ ਜਾਊ, ਕਿਸਾਨ ਤਾਂਹੀਓ ਖੁਸ਼ਹਾਲ ਹੋਊ।
ਜੀ ਜੀ।
ਜੇ ਅਸੀਂ ਕੇਂਦਰ ਵੱਲ ਵੀ ਵੇਖੀ ਜਾਵਾਂਗੇ, ਸਟੇਟ ਕੁਛ ਸਾਡੀ ਸਰਕਾਰ ਕੁਛ ਨਹੀਂ ਕਰੂਗੀ, ਤਾਂ ਥੋੜ੍ਹਾ ਖੇਤੀ ਸੈਕਟਰ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣਾ ਬੜਾ ਮੁਸ਼ਕਲ ਹੈ।
ਹੂੰ ਜੀ ਬਿਲਕੁਲ।
ਇਸ ਇਸ ਕਰਕੇ ਸਾਨੂੰ ਖੁਦ ਨੂੰ ਵੀ, ਸਾਡੀ ਸਰ ਪੰਜਾਬ ਦੀ ਸਰਕਾਰ ਨੂੰ ਵੀ ਇਹਦੇ 'ਤੇ ਵਿਚਾਰ ਕਰਨਾ ਚਾਹੀਦਾ ਹੈ।
ਜੀ। ਦਰਸ਼ਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਹੁਤ ਵੱਡੀ ਗੱਲ ਕਹਿ ਗਏ ਹੋ ਔਰ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢਣ ਲਈ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਪ੍ਰਦੀਪ ਜੀ, ਐਂਡ ਗਾਰਡੀਅਨ ਨਿਊਜ਼ ਦਾ ਵੀ ਬਹੁਤ ਬਹੁਤ ਧੰਨਵਾਦ, ਅਤੇ ਤੁਸੀਂ ਮੈਨੂੰ ਬੜੇ ਥੋੜ੍ਹੇ ਟਾਈਮ 'ਚ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਜੀ ਦੋਸਤੋ, ਤਾਂ ਇਹ ਸਨ Darshan Singh Nainewal ਜੀ, ਜਿਨ੍ਹਾਂ ਨੇ ਖੁੱਲ੍ਹ ਕੇ ਗੱਲ ਕੀਤੀ ਹੈ। ਖੇਤੀਬਾੜੀ ਸਟੇਟ ਸਬਜੈਕਟ ਹੈ, ਇਹਦੇ ਬਾਰੇ ਆਪਾਂ ਗੱਲ ਕੀਤੀ ਹੈ ਔਰ ਸਟੇਟ ਦੇ ਹੱਥ ਵਿੱਚ ਬਹੁਤ ਕੁਝ ਹੁੰਦਾ ਹੈ। ਖੈਰ, ਕਿਸਾਨ ਦੀ ਜੋ ਇਸ ਵੇਲੇ ਹਾਲਾਤ ਨੇ ਔਰ ਇਸ ਵੇਲੇ ਜੋ ਮੌਸਮ ਦੇ ਹਾਲਾਤ ਨੇ, ਕਈ ਥਾਵੇਂ ਪਹਿਲੋਂ ਝੋਨਾ ਲਾਇਆ ਗਿਆ ਪਰ ਬਹੁਤ ਜ਼ਿਆਦਾ ਗਰਮੀ ਹੋਣ ਕਰਕੇ ਉਹ ਝੋਨਾ ਵੀ ਸੜ ਗਿਆ ਜਾਂ ਕਹਿ ਲਓ ਕਿ ਖਰਾਬ ਹੋ ਗਿਆ। ਹੁਣ ਅਜਿਹੀਆਂ ਸਿਚੁਏਸ਼ਨਸ ਦੇ ਵਿੱਚ ਸਟੇਟ ਕਿਸਾਨਾਂ ਦੇ ਲਈ ਕੀ ਕਦਮ ਚੁੱਕਦੀ ਹੈ, ਇਹ ਵੇਖਣਾ ਹੋਵੇਗਾ। ਬਾਕੀ ਤੁਸੀਂ ਆਪਣੇ ਸੁਝਾਅ ਸਾਨੂੰ ਜ਼ਰੂਰ ਦੇਣਾ। ਜਲਦ ਹੋਵੇਗੀ ਮੁਲਾਕਾਤ ਨਵੇਂ ਸੈਗਮੈਂਟ ਦੇ ਨਾਲ, ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian News. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।